ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਫੋਕਸ ਦੇ ਵਿੱਚ ਹੋਵੇਗੀ, ਕਿਉਂਕਿ ਫੈਡਰਲ ਸਰਕਾਰ ਅਗਲੇ ਹਫ਼ਤੇ ਆਪਣਾ ਬਜਟ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇੱਕ ਨਵੀਂ ਯੋਜਨਾ ਇਸ ਦਾ ਹਿੱਸਾ ਹੋਵੇਗੀ। ਪਿਛਲੇ ਹਫ਼ਤੇ ਓਟਵਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਗੱਲ ਕਰਦੇ ਹੋਏ ਕਾਰਨੀ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰਨ ਦੇ ਲਈ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ। ਹਰ ਸਾਲ ਸਰਕਾਰ ਅਗਲੇ ਕੁਝ ਸਾਲਾਂ ਦੇ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਦਾ ਐਲਾਨ ਕਰਦੀ ਹੈ, ਜੋ ਹੁਣ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਪਿਛਲੇ ਸਾਲ ਸਰਕਾਰ ਨੇ ਅਸਥਾਈ ਇਮੀਗ੍ਰੇਸ਼ਨ ਦੇ ਲਈ ਟੀਚੇ ਦੀ ਨਿਰਧਾਰਤ ਕਰਨੇ ਸ਼ੁਰੂ ਕਰ ਦਿੱਤੇ ਸਨ।
ਕਾਰਨੀ ਨੇ ਕਿਹਾ, ਇਹ ਸਰਕਾਰ ਇਮੀਗ੍ਰੇਸ਼ਨ ਨੂੰ ਕੰਟਰੋਲ ਦੇ ਵਿੱਚ ਕਰ ਰਹੀ ਹੈ। ਇਸੇ ਸਾਲ ਸ਼ਰਨ ਦੇ ਦਾਅਵਿਆਂ ਦੇ ਵਿੱਚ ਇੱਕ ਤਿਮਾਹੀ ਦੀ ਕਮੀ ਆਈ ਹੈ ਅਤੇ ਇੱਥੋਂ ਤੱਕ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੇ ਵਿੱਚ ਵੀ 70% ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ। ਇਮੀਗ੍ਰੇਸ਼ਨ ਪੱਧਰ ਨੂੰ ਸਾਡੀਆਂ ਜ਼ਰੂਰਤਾਂ ਅਤੇ ਉਹਨਾਂ ਦੇ ਸਵਾਗਤ ਕਰਨ ਦੀ ਸਾਡੀ ਸਮਰੱਥਾ ਦੇ ਨਾਲ ਮੇਲਣ ਦੇ ਲਈ ਇਸ ਬਜਟ ਵਿੱਚ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ, ਜੋ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰੇਗੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਸਰਕਾਰ ਨੇ ਜਨਵਰੀ ਤੋਂ ਅਗਸਤ ਦਰਮਿਆਨ 1,54,515 ਵਰਕ ਪਰਮਿਟ ਵੀ ਜਾਰੀ ਕੀਤੇ, ਜੋ ਕਿ ਪਿਛਲੇ ਸਾਲ ਦੀ ਇਸੇ ਮਿਆਦ ਦੇ ਨਾਲੋਂ 1,46,395 ਘੱਟ ਵੀਜ਼ੇ ਨੇ। 2025 ਦੇ ਵਿੱਚ ਜਾਰੀ ਕੀਤੇ ਗਏ ਨਵੇਂ ਵੀਜ਼ਿਆਂ ਦੇ ਵਿੱਚੋਂ ਸਿਰਫ ਇੱਕ ਛੋਟਾ ਜਿਹਾ ਹਿੱਸਾ ਅਸਥਾਈ ਵਿਦੇਸ਼ੀ ਕਰਮਚਾਰੀ ਪਰਮਿਟ ਸਨ, ਜਦੋਂ ਕਿ ਬਾਕੀ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਅਧੀਨ ਸੀ। 2025-2027 ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ, ਜੋ ਕਿ ਸੰਘੀ ਸਰਕਾਰ ਦੁਆਰਾ ਪੇਸ਼ ਕੀਤਾ ਗਿਆ ਨਵੀਨਤਮ ਹੈ, ਕੈਨੇਡਾ 2025 ਦੇ ਵਿੱਚ ਸੰਭਾਵਿਤ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ 5 ਲੱਖ ਦੇ ਪਿਛਲੇ ਟੀਚੇ ਤੋਂ ਘਟਾ ਕੇ 3,95,000 ਕਰ ਦੇਵੇਗੀ। ਸੰਘੀ ਸਰਕਾਰ ਨੇ ਕਿਹਾ ਕਿ ਇਹ ਗਿਣਤੀ 2026 ਤੱਕ 3,80,000 ਅਤੇ 2027 ਤੱਕ 3,65,000 ਤੱਕ ਘਟਣ ਦੀ ਉਮੀਦ ਜਤਾਈ ਜਾ ਰਹੀ ਹੈ। ਅਗਸਤ ਤੱਕ ਕੈਨੇਡਾ ਨੇ 2,76,870 ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕੀਤਾ ਹੈ ਤੇ ਪਿਛਲੇ ਸਾਲ ਪੱਧਰ ਯੋਜਨਾ ਨਿਰਧਾਰਤ ਕਰਦੇ ਸਮੇਂ ਸਰਕਾਰ ਨੇ ਕਿਹਾ ਸੀ ਕਿ ਸਾਰੇ ਨਵੇਂ ਸਥਾਈ ਨਿਵਾਸੀਆਂ ਦੇ ਵਿੱਚੋਂ 40% ਅਸਥਾਈ ਨਿਵਾਸੀਆਂ ਤੋਂ ਆਉਣਗੇ, ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ। ਇਮੀਗ੍ਰੇਸ਼ਨ ਦੇ ਵਿੱਚ ਇਹ ਕਟੌਤੀਆਂ ਸਾਲਾਂ ਤੋਂ ਵਧੇ ਹੋਏ ਇਮੀਗ੍ਰੇਸ਼ਨ ਤੋਂ ਬਾਅਦ ਆਈਆਂ ਨੇ। ਕੋਵਿਡ-19 ਮਹਾਮਾਰੀ ਤੋਂ ਬਾਅਦ ਦਿਖਾਈ ਗਈ ਮਜ਼ਦੂਰਾਂ ਦੀ ਘਾਟ ਤੋਂ ਬਾਅਦ ਸੰਘੀ ਸਰਕਾਰ ਨੇ ਇਮੀਗ੍ਰੇਸ਼ਨ ਪੱਧਰ ਨੂੰ ਲਗਾਤਾਰ ਵਧਾਉਣ ਦੇ ਲਈ ਇੱਕ ਯੋਜਨਾ ਬਣਾਈ ਸੀ। ਫਰਵਰੀ 2022 ਦੇ ਵਿੱਚ ਸੰਘੀ ਸਰਕਾਰ ਨੇ 2022 ਦੇ ਵਿੱਚ 4,31,645, 2023 ਦੇ ਵਿੱਚ 4,47,055 ਤੇ 2024 ਦੇ ਵਿੱਚ 4,51,000 ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦਾ ਟੀਚਾ ਰੱਖਿਆ। ਸਾਲ ਦੇ ਬਾਅਦ ਦੇ ਵਿੱਚ ਟੀਚੇ ਨੂੰ ਸੋਧਿਆ ਗਿਆ। ਸਰਕਾਰ ਨੇ ਨਵੰਬਰ 2022 ਦੇ ਵਿੱਚ ਕਿਹਾ ਸੀ ਕਿ ਉਸਨੇ 2023 ਦੇ ਵਿੱਚ 4,65,000 ਨਵੇਂ ਸਥਾਈ ਨਿਵਾਸੀਆਂ, 2024 ਦੇ ਵਿੱਚ 4,85,000 ਅਤੇ 2025 ਦੇ ਵਿੱਚ ਅੱਧਾ ਮਿਲੀਅਨ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਹੈ।
ਹਾਲਾਂਕਿ ਰਹਿਣ ਸਹਿਣ ਦੀ ਲਾਗਤ ਵਧਣ ਦੇ ਨਾਲ ਜਨਤਕ ਭਾਵਨਾਵਾਂ ਬਦਲਣੀਆਂ ਸ਼ੁਰੂ ਹੋ ਗਈਆਂ। 2023 ਦੇ ਵਿੱਚ ਐਨਵਾਇਰੋਨਿਕਸ ਇੰਸਟੀਚਿਊਟ ਨੇ ਇੱਕ ਸਰਵੇਖਣ ਦੇ ਵਿੱਚ ਕਿਹਾ ਕਿ 44% ਕੈਨੇਡੀਅਨ ਇਸ ਬਿਆਨ ਦੇ ਨਾਲ ਸਹਿਮਤ ਹਨ ਕਿ ਕੁੱਲ ਮਿਲਾ ਕੇ ਕੈਨੇਡਾ ਵਿੱਚ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ, ਜਦੋਂ ਕਿ 51% ਇਸ ਦੇ ਨਾਲ ਸਹਿਮਤ ਨਹੀਂ ਸੀ। ਇਮੀਗ੍ਰੇਸ਼ਨ ਪ੍ਰਤੀ ਇਹ ਦ੍ਰਿਸ਼ਟੀਕੋਣ ਸਿਰਫ ਇੱਕ ਸਾਲ ਪਹਿਲਾਂ ਦੇ ਨਤੀਜਿਆਂ ਤੋਂ ਇੱਕ ਮਹੱਤਵਪੂਰਨ ਤਬਦੀਲੀ ਸੀ, ਜਿੱਥੇ ਇਸ ਸਵਾਲ ਦਾ ਰਿਕਾਰਡ ਉੱਚਾ ਪੱਧਰ 69% ਤੱਕ ਬਿਆਨ ਦੇ ਨਾਲ ਅਸਹਿਮਤ ਸਨ ਅਤੇ ਸਿਰਫ 27% ਨੇ ਕਿਹਾ ਕਿ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ। ਭਾਵੇਂ ਸਰਕਾਰ ਨੇ 2023 ਦੇ ਵਿੱਚ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਨਹੀਂ ਕੀਤੀ, ਪਰ ਉਹਨਾਂ ਨੇ ਉਹਨਾਂ ਨੂੰ ਸਥਿਰ ਰੱਖਣ ਦਾ ਫੈਸਲਾ ਕੀਤਾ। ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਇਮੀਗ੍ਰੇਸ਼ਨ ਪੱਧਰਾਂ ਦੇ ਵਿੱਚ ਕਟੌਤੀ ਨਹੀਂ ਕਰੇਗਾ ਤੇ 2026 ਤੋਂ ਸ਼ੁਰੂ ਹੋ ਕੇ ਸਾਲਾਨਾ ਨਵੇਂ ਆਉਣ ਵਾਲਿਆਂ ਦੇ ਆਪਣੇ ਟੀਚੇ ਨੂੰ 5 ਲੱਖ ਲੋਕਾਂ ਉੱਤੇ ਸਥਿਰ ਰੱਖਣ ਦੀ ਯੋਜਨਾ ਬਣਾ ਰਿਹਾ ਹੈ।
ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਫੋਕਸ ਦੇ ਵਿੱਚ ਹੋਵੇਗੀ, ਕਿਉਂਕਿ ਫੈਡਰਲ ਸਰਕਾਰ ਅਗਲੇ ਹਫ਼ਤੇ ਆਪਣਾ ਬਜਟ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇੱਕ ਨਵੀਂ ਯੋਜਨਾ ਇਸ ਦਾ ਹਿੱਸਾ ਹੋਵੇਗੀ। ਪਿਛਲੇ ਹਫ਼ਤੇ ਓਟਵਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਗੱਲ ਕਰਦੇ ਹੋਏ ਕਾਰਨੀ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰਨ ਦੇ ਲਈ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ। ਹਰ ਸਾਲ ਸਰਕਾਰ ਅਗਲੇ ਕੁਝ ਸਾਲਾਂ ਦੇ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਦਾ ਐਲਾਨ ਕਰਦੀ ਹੈ, ਜੋ ਹੁਣ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਪਿਛਲੇ ਸਾਲ ਸਰਕਾਰ ਨੇ ਅਸਥਾਈ ਇਮੀਗ੍ਰੇਸ਼ਨ ਦੇ ਲਈ ਟੀਚੇ ਵੀ ਨਿਰਧਾਰਤ ਕਰਨੇ ਸ਼ੁਰੂ ਕਰ ਦਿੱਤੇ ਸਨ।
ਕਾਰਨੀ ਨੇ ਕਿਹਾ, ਇਹ ਸਰਕਾਰ ਇਮੀਗ੍ਰੇਸ਼ਨ ਨੂੰ ਕੰਟਰੋਲ ਦੇ ਵਿੱਚ ਕਰ ਰਹੀ ਹੈ। ਇਸ ਦੇ ਸਾਲ ਸ਼ਰਨ ਦੇ ਦਾਅਵਿਆਂ ਦੇ ਵਿੱਚ ਇੱਕ ਤਿਮਾਹੀ ਦੀ ਕਮੀ ਆਈ ਹੈ ਅਤੇ ਇੱਥੋਂ ਤੱਕ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੇ ਵਿੱਚ ਵੀ 70% ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ। ਇਮੀਗ੍ਰੇਸ਼ਨ ਪੱਧਰ ਨੂੰ ਸਾਡੀਆਂ ਜ਼ਰੂਰਤਾਂ ਅਤੇ ਉਹਨਾਂ ਦੇ ਸਵਾਗਤ ਕਰਨ ਦੀ ਸਾਡੀ ਸਮਰੱਥਾ ਦੇ ਨਾਲ ਮੇਲਣ ਦੇ ਲਈ ਇਸ ਬਜਟ ਵਿੱਚ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ, ਜੋ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰੇਗੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਸਰਕਾਰ ਨੇ ਜਨਵਰੀ ਤੋਂ ਅਗਸਤ ਦਰਮਿਆਨ 1,54,515 ਵਰਕ ਪਰਮਿਟ ਵੀ ਜਾਰੀ ਕੀਤੇ, ਜੋ ਕਿ ਪਿਛਲੇ ਸਾਲ ਦੀ ਇਸੇ ਮਿਆਦ ਦੇ ਨਾਲੋਂ 1,46,395 ਘੱਟ ਵੀਜ਼ੇ ਨੇ। 2025 ਦੇ ਵਿੱਚ ਜਾਰੀ ਕੀਤੇ ਗਏ ਨਵੇਂ ਵੀਜ਼ਿਆਂ ਦੇ ਵਿੱਚੋਂ ਸਿਰਫ ਇੱਕ ਛੋਟਾ ਜਿਹਾ ਹਿੱਸਾ ਅਸਥਾਈ ਵਿਦੇਸ਼ੀ ਕਰਮਚਾਰੀ ਪਰਮਿਟ ਸਨ, ਜਦੋਂ ਕਿ ਬਾਕੀ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਅਧੀਨ ਸੀ। 2025-2027 ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ, ਜੋ ਕਿ ਸੰਘੀ ਸਰਕਾਰ ਦੁਆਰਾ ਪੇਸ਼ ਕੀਤਾ ਗਿਆ ਨਵੀਨਤਮ ਹੈ, ਕੈਨੇਡਾ 2025 ਦੇ ਵਿੱਚ ਸੰਭਾਵਿਤ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ 5 ਲੱਖ ਦੇ ਪਿਛਲੇ ਟੀਚੇ ਤੋਂ ਘਟਾ ਕੇ 3,95,000 ਕਰ ਦੇਵੇਗੀ। ਸੰਘੀ ਸਰਕਾਰ ਨੇ ਕਿਹਾ ਕਿ ਇਹ ਗਿਣਤੀ 2026 ਤੱਕ 3,80,000 ਅਤੇ 2027 ਤੱਕ 3,65,000 ਤੱਕ ਘਟਣ ਦੀ ਉਮੀਦ ਜਤਾਈ ਜਾ ਰਹੀ ਹੈ। ਅਗਸਤ ਤੱਕ ਕੈਨੇਡਾ ਨੇ 2,76,870 ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕੀਤਾ ਹੈ ਤੇ ਪਿਛਲੇ ਸਾਲ ਪੱਧਰ ਯੋਜਨਾ ਨਿਰਧਾਰਤ ਕਰਦੇ ਸਮੇਂ ਸਰਕਾਰ ਨੇ ਕਿਹਾ ਸੀ ਕਿ ਸਾਰੇ ਨਵੇਂ ਸਥਾਈ ਨਿਵਾਸੀਆਂ ਦੇ ਵਿੱਚੋਂ 40% ਅਸਥਾਈ ਨਿਵਾਸੀਆਂ ਤੋਂ ਆਉਣਗੇ, ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ।
ਇਮੀਗ੍ਰੇਸ਼ਨ ਦੇ ਵਿੱਚ ਇਹ ਕਟੌਤੀਆਂ ਸਾਲਾਂ ਤੋਂ ਵਧੇ ਹੋਏ ਇਮੀਗ੍ਰੇਸ਼ਨ ਤੋਂ ਬਾਅਦ ਆਈਆਂ ਨੇ। ਕੋਵਿਡ-19 ਮਹਾਮਾਰੀ ਤੋਂ ਬਾਅਦ ਦਿਖਾਈ ਗਈ ਮਜ਼ਦੂਰਾਂ ਦੀ ਘਾਟ ਤੋਂ ਬਾਅਦ ਸੰਘੀ ਸਰਕਾਰ ਨੇ ਇਮੀਗ੍ਰੇਸ਼ਨ ਪੱਧਰ ਨੂੰ ਲਗਾਤਾਰ ਵਧਾਉਣ ਦੇ ਲਈ ਇੱਕ ਯੋਜਨਾ ਬਣਾਈ ਸੀ। ਫਰਵਰੀ 2022 ਦੇ ਵਿੱਚ ਸੰਘੀ ਸਰਕਾਰ ਨੇ 2022 ਦੇ ਵਿੱਚ 4,31,645, 2023 ਦੇ ਵਿੱਚ 4,47,055 ਤੇ 2024 ਦੇ ਵਿੱਚ 4,51,000 ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦਾ ਟੀਚਾ ਰੱਖਿਆ। ਸਾਲ ਦੇ ਬਾਅਦ ਦੇ ਵਿੱਚ ਟੀਚੇ ਨੂੰ ਸੋਧਿਆ ਗਿਆ। ਸਰਕਾਰ ਨੇ ਨਵੰਬਰ 2022 ਦੇ ਵਿੱਚ ਕਿਹਾ ਸੀ ਕਿ ਉਸਨੇ 2023 ਦੇ ਵਿੱਚ 4,65,000 ਨਵੇਂ ਸਥਾਈ ਨਿਵਾਸੀਆਂ, 2024 ਦੇ ਵਿੱਚ 4,85,000 ਅਤੇ 2025 ਦੇ ਵਿੱਚ ਅੱਧਾ ਮਿਲੀਅਨ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਹੈ। ਹਾਲਾਂਕਿ ਰਹਿਣ ਸਹਿਣ ਦੀ ਲਾਗਤ ਵਧਣ ਦੇ ਨਾਲ ਜਨਤਕ ਭਾਵਨਾਵਾਂ ਬਦਲਣੀਆਂ ਸ਼ੁਰੂ ਹੋ ਗਈਆਂ। 2023 ਦੇ ਵਿੱਚ ਐਨਵਾਇਰੋਨਿਕਸ ਇੰਸਟੀਚਿਊਟ ਨੇ ਇੱਕ ਸਰਵੇਖਣ ਦੇ ਵਿੱਚ ਕਿਹਾ ਕਿ 44% ਕੈਨੇਡੀਅਨ ਇਸ ਬਿਆਨ ਦੇ ਨਾਲ ਸਹਿਮਤ ਹਨ ਕਿ ਕੁੱਲ ਮਿਲਾ ਕੇ ਕੈਨੇਡਾ ਵਿੱਚ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ, ਜਦੋਂ ਕਿ 51% ਇਸ ਦੇ ਨਾਲ ਸਹਿਮਤ ਨਹੀਂ ਸੀ। ਇਮੀਗ੍ਰੇਸ਼ਨ ਪ੍ਰਤੀ ਇਹ ਦ੍ਰਿਸ਼ਟੀਕੋਣ ਸਿਰਫ ਇੱਕ ਸਾਲ ਪਹਿਲਾਂ ਦੇ ਨਤੀਜਿਆਂ ਤੋਂ ਇੱਕ ਮਹੱਤਵਪੂਰਨ ਤਬਦੀਲੀ ਸੀ, ਜਿੱਥੇ ਇਸ ਸਵਾਲ ਦਾ ਰਿਕਾਰਡ ਉੱਚਾ ਪੱਧਰ 69% ਤੱਕ ਬਿਆਨ ਦੇ ਨਾਲ ਅਸਹਿਮਤ ਸਨ ਅਤੇ ਸਿਰਫ 27% ਨੇ ਕਿਹਾ ਕਿ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ। ਭਾਵੇਂ ਸਰਕਾਰ ਨੇ 2023 ਦੇ ਵਿੱਚ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਨਹੀਂ ਕੀਤੀ, ਪਰ ਉਹਨਾਂ ਨੇ ਉਹਨਾਂ ਨੂੰ ਸਥਿਰ ਰੱਖਣ ਦਾ ਫੈਸਲਾ ਕੀਤਾ। ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਇਮੀਗ੍ਰੇਸ਼ਨ ਪੱਧਰਾਂ ਦੇ ਵਿੱਚ ਕਟੌਤੀ ਨਹੀਂ ਕਰੇਗਾ ਤੇ 2026 ਤੋਂ ਸ਼ੁਰੂ ਹੋ ਕੇ ਸਾਲਾਨਾ ਨਵੇਂ ਆਉਣ ਵਾਲਿਆਂ ਦੇ ਆਪਣੇ ਟੀਚੇ ਨੂੰ 5 ਲੱਖ ਲੋਕਾਂ ਉੱਤੇ ਸਥਿਰ ਰੱਖਣ ਦੀ ਯੋਜਨਾ ਬਣਾ ਰਿਹਾ ਹੈ।
ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਫੋਕਸ ਦੇ ਵਿੱਚ ਹੋਵੇਗੀ, ਕਿਉਂਕਿ ਫੈਡਰਲ ਸਰਕਾਰ ਅਗਲੇ ਹਫ਼ਤੇ ਆਪਣਾ ਬਜਟ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਇੱਕ ਨਵੀਂ ਯੋਜਨਾ ਇਸ ਦਾ ਹਿੱਸਾ ਹੋਵੇਗੀ। ਪਿਛਲੇ ਹਫ਼ਤੇ ਓਟਵਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਗੱਲ ਕਰਦੇ ਹੋਏ ਕਾਰਨੀ ਨੇ ਕਿਹਾ ਕਿ ਇਸ ਬਜਟ ਦੇ ਵਿੱਚ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰਨ ਦੇ ਲਈ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ। ਹਰ ਸਾਲ ਸਰਕਾਰ ਅਗਲੇ ਕੁਝ ਸਾਲਾਂ ਦੇ ਵਿੱਚ ਸਥਾਈ ਨਿਵਾਸੀਆਂ ਦੀ ਗਿਣਤੀ ਦਾ ਐਲਾਨ ਕਰਦੀ ਹੈ, ਜੋ ਹੁਣ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਪਿਛਲੇ ਸਾਲ ਸਰਕਾਰ ਨੇ ਅਸਥਾਈ ਇਮੀਗ੍ਰੇਸ਼ਨ ਦੇ ਲਈ ਟੀਚੇ ਦੀ ਨਿਰਧਾਰਤ ਕਰਨੇ ਸ਼ੁਰੂ ਕਰ ਦਿੱਤੇ ਸਨ।
ਕਾਰਨੀ ਨੇ ਕਿਹਾ, ਇਹ ਸਰਕਾਰ ਇਮੀਗ੍ਰੇਸ਼ਨ ਨੂੰ ਕੰਟਰੋਲ ਦੇ ਵਿੱਚ ਕਰ ਰਹੀ ਹੈ। ਇਸੇ ਸਾਲ ਸ਼ਰਨ ਦੇ ਦਾਅਵਿਆਂ ਦੇ ਵਿੱਚ ਇੱਕ ਤਿਮਾਹੀ ਦੀ ਕਮੀ ਆਈ ਹੈ ਅਤੇ ਇੱਥੋਂ ਤੱਕ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੇ ਵਿੱਚ ਵੀ 70% ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ। ਇਮੀਗ੍ਰੇਸ਼ਨ ਪੱਧਰ ਨੂੰ ਸਾਡੀਆਂ ਜ਼ਰੂਰਤਾਂ ਅਤੇ ਉਹਨਾਂ ਦੇ ਸਵਾਗਤ ਕਰਨ ਦੀ ਸਾਡੀ ਸਮਰੱਥਾ ਦੇ ਨਾਲ ਮੇਲਣ ਦੇ ਲਈ ਇਸ ਬਜਟ ਵਿੱਚ ਕੈਨੇਡਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਸ਼ਾਮਲ ਹੋਵੇਗੀ, ਜੋ ਨਵੇਂ ਆਉਣ ਵਾਲਿਆਂ ਅਤੇ ਸਾਰਿਆਂ ਦੇ ਲਈ ਬਿਹਤਰ ਕੰਮ ਕਰੇਗੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਸਰਕਾਰ ਨੇ ਜਨਵਰੀ ਤੋਂ ਅਗਸਤ ਦਰਮਿਆਨ 1,54,515 ਵਰਕ ਪਰਮਿਟ ਵੀ ਜਾਰੀ ਕੀਤੇ, ਜੋ ਕਿ ਪਿਛਲੇ ਸਾਲ ਦੀ ਇਸੇ ਮਿਆਦ ਦੇ ਨਾਲੋਂ 1,46,395 ਘੱਟ ਵੀਜ਼ੇ ਨੇ।
2025 ਦੇ ਵਿੱਚ ਜਾਰੀ ਕੀਤੇ ਗਏ ਨਵੇਂ ਵੀਜ਼ਿਆਂ ਦੇ ਵਿੱਚੋਂ ਸਿਰਫ ਇੱਕ ਛੋਟਾ ਜਿਹਾ ਹਿੱਸਾ ਅਸਥਾਈ ਵਿਦੇਸ਼ੀ ਕਰਮਚਾਰੀ ਪਰਮਿਟ ਸਨ, ਜਦੋਂ ਕਿ ਬਾਕੀ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਅਧੀਨ ਸੀ। 2025-2027 ਇਮੀਗ੍ਰੇਸ਼ਨ ਲੈਵਲ ਪਲਾਨ ਦੇ ਅਨੁਸਾਰ, ਜੋ ਕਿ ਸੰਘੀ ਸਰਕਾਰ ਦੁਆਰਾ ਪੇਸ਼ ਕੀਤਾ ਗਿਆ ਨਵੀਨਤਮ ਹੈ, ਕੈਨੇਡਾ 2025 ਦੇ ਵਿੱਚ ਸੰਭਾਵਿਤ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ 5 ਲੱਖ ਦੇ ਪਿਛਲੇ ਟੀਚੇ ਤੋਂ ਘਟਾ ਕੇ 3,95,000 ਕਰ ਦੇਵੇਗੀ। ਸੰਘੀ ਸਰਕਾਰ ਨੇ ਕਿਹਾ ਕਿ ਇਹ ਗਿਣਤੀ 2026 ਤੱਕ 3,80,000 ਅਤੇ 2027 ਤੱਕ 3,65,000 ਤੱਕ ਘਟਣ ਦੀ ਉਮੀਦ ਜਤਾਈ ਜਾ ਰਹੀ ਹੈ। ਅਗਸਤ ਤੱਕ ਕੈਨੇਡਾ ਨੇ 2,76,870 ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕੀਤਾ ਹੈ ਤੇ ਪਿਛਲੇ ਸਾਲ ਪੱਧਰ ਯੋਜਨਾ ਨਿਰਧਾਰਤ ਕਰਦੇ ਸਮੇਂ ਸਰਕਾਰ ਨੇ ਕਿਹਾ ਸੀ ਕਿ ਸਾਰੇ ਨਵੇਂ ਸਥਾਈ ਨਿਵਾਸੀਆਂ ਦੇ ਵਿੱਚੋਂ 40% ਅਸਥਾਈ ਨਿਵਾਸੀਆਂ ਤੋਂ ਆਉਣਗੇ, ਜੋ ਪਹਿਲਾਂ ਹੀ ਕੈਨੇਡਾ ਵਿੱਚ ਨੇ। ਇਮੀਗ੍ਰੇਸ਼ਨ ਦੇ ਵਿੱਚ ਇਹ ਕਟੌਤੀਆਂ ਸਾਲਾਂ ਤੋਂ ਵਧੇ ਹੋਏ ਇਮੀਗ੍ਰੇਸ਼ਨ ਤੋਂ ਬਾਅਦ ਆਈਆਂ ਨੇ। ਕੋਵਿਡ-19 ਮਹਾਮਾਰੀ ਤੋਂ ਬਾਅਦ ਦਿਖਾਈ ਗਈ ਮਜ਼ਦੂਰਾਂ ਦੀ ਘਾਟ ਤੋਂ ਬਾਅਦ ਸੰਘੀ ਸਰਕਾਰ ਨੇ ਇਮੀਗ੍ਰੇਸ਼ਨ ਪੱਧਰ ਨੂੰ ਲਗਾਤਾਰ ਵਧਾਉਣ ਦੇ ਲਈ ਇੱਕ ਯੋਜਨਾ ਬਣਾਈ ਸੀ। ਫਰਵਰੀ 2022 ਦੇ ਵਿੱਚ ਸੰਘੀ ਸਰਕਾਰ ਨੇ 2022 ਦੇ ਵਿੱਚ 4,31,645, 2023 ਦੇ ਵਿੱਚ 4,47,055 ਤੇ 2024 ਦੇ ਵਿੱਚ 4,51,000 ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦਾ ਟੀਚਾ ਰੱਖਿਆ। ਸਾਲ ਦੇ ਬਾਅਦ ਦੇ ਵਿੱਚ ਟੀਚੇ ਨੂੰ ਸੋਧਿਆ ਗਿਆ। ਸਰਕਾਰ ਨੇ ਨਵੰਬਰ 2022 ਦੇ ਵਿੱਚ ਕਿਹਾ ਸੀ ਕਿ ਉਸਨੇ 2023 ਦੇ ਵਿੱਚ 4,65,000 ਨਵੇਂ ਸਥਾਈ ਨਿਵਾਸੀਆਂ, 2024 ਦੇ ਵਿੱਚ 4,85,000 ਅਤੇ 2025 ਦੇ ਵਿੱਚ ਅੱਧਾ ਮਿਲੀਅਨ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਹੈ। ਹਾਲਾਂਕਿ ਰਹਿਣ ਸਹਿਣ ਦੀ ਲਾਗਤ ਵਧਣ ਦੇ ਨਾਲ ਜਨਤਕ ਭਾਵਨਾਵਾਂ ਬਦਲਣੀਆਂ ਸ਼ੁਰੂ ਹੋ ਗਈਆਂ। 2023 ਦੇ ਵਿੱਚ ਐਨਵਾਇਰੋਨਿਕਸ ਇੰਸਟੀਚਿਊਟ ਨੇ ਇੱਕ ਸਰਵੇਖਣ ਦੇ ਵਿੱਚ ਕਿਹਾ ਕਿ 44% ਕੈਨੇਡੀਅਨ ਇਸ ਬਿਆਨ ਦੇ ਨਾਲ ਸਹਿਮਤ ਹਨ ਕਿ ਕੁੱਲ ਮਿਲਾ ਕੇ ਕੈਨੇਡਾ ਵਿੱਚ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ, ਜਦੋਂ ਕਿ 51% ਇਸ ਦੇ ਨਾਲ ਸਹਿਮਤ ਨਹੀਂ ਸੀ। ਇਮੀਗ੍ਰੇਸ਼ਨ ਪ੍ਰਤੀ ਇਹ ਦ੍ਰਿਸ਼ਟੀਕੋਣ ਸਿਰਫ ਇੱਕ ਸਾਲ ਪਹਿਲਾਂ ਦੇ ਨਤੀਜਿਆਂ ਤੋਂ ਇੱਕ ਮਹੱਤਵਪੂਰਨ ਤਬਦੀਲੀ ਸੀ, ਜਿੱਥੇ ਇਸ ਸਵਾਲ ਦਾ ਰਿਕਾਰਡ ਉੱਚਾ ਪੱਧਰ 69% ਤੱਕ ਬਿਆਨ ਦੇ ਨਾਲ ਅਸਹਿਮਤ ਸਨ ਅਤੇ ਸਿਰਫ 27% ਨੇ ਕਿਹਾ ਕਿ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਹੈ। ਭਾਵੇਂ ਸਰਕਾਰ ਨੇ 2023 ਦੇ ਵਿੱਚ ਇਮੀਗ੍ਰੇਸ਼ਨ ਟੀਚੇ ਦੇ ਵਿੱਚ ਕਟੌਤੀ ਨਹੀਂ ਕੀਤੀ, ਪਰ ਉਹਨਾਂ ਨੇ ਉਹਨਾਂ ਨੂੰ ਸਥਿਰ ਰੱਖਣ ਦਾ ਫੈਸਲਾ ਕੀਤਾ। ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਇਮੀਗ੍ਰੇਸ਼ਨ ਪੱਧਰਾਂ ਦੇ ਵਿੱਚ ਕਟੌਤੀ ਨਹੀਂ ਕਰੇਗਾ ਤੇ 2026 ਤੋਂ ਸ਼ੁਰੂ ਹੋ ਕੇ ਸਾਲਾਨਾ ਨਵੇਂ ਆਉਣ ਵਾਲਿਆਂ ਦੇ ਆਪਣੇ ਟੀਚੇ ਨੂੰ 5 ਲੱਖ ਲੋਕਾਂ ਉੱਤੇ ਸਥਿਰ ਰੱਖਣ ਦੀ ਯੋਜਨਾ ਬਣਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।